Waheguru ji ਦਾ ਖਾਲਸਾ, ਸ੍ਰੀ Waheguru ਜੀ ਦੀ ਫਤਿਹ। ਖਾਲਸਾ ਜੀ, ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਬਾਬਾ ਦੀਪ ਸਿੰਘ ਸਭ ਤੇ ਮਿਹਰ ਭਰਿਆ ਹੱਥ ਰੱਖਦੇ ਹਨ। ਇਸ ਕਰਕੇ ਜਿੰਨਾ ਹੋ ਸਕੇ ਤੁਸੀਂ ਨਾਮ ਜਪਿਆ ਕਰੋ। ਆਪਣੇ ਦਿਨ ਵਿੱਚ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਕਈ ਵਾਰੀ ਸ਼ੁਕਰਾਨਾ ਕਰਿਆ ਕਰੋ। ਜਿਵੇਂ ਕਿ ਕਈਆਂ ਨੂੰ ਭੋਜਨ ਨਹੀਂ ਪਚਦਾ, ਪਰ ਅਸੀਂ ਭੋਜਨ ਖਾ ਕੇ Waheguru ਦਾ ਸ਼ੁਕਰਾਨਾ ਕਰਨਾ ਭੁੱਲ ਜਾਂਦੇ ਹਾਂ, ਜੋ ਕਿ ਜੋ ਅਸੀਂ ਭੋਜਨ ਖਾਂਦੇ ਹਾਂ ਸਾਨੂੰ ਆਰਾਮ ਨਾਲ ਪਚ ਜਾਂਦਾ ਹੈ। ਨਹੀਂ ਤਾਂ ਕਈ ਇਹੋ ਜਿਹੇ ਵੀ ਦੇਖੇ ਨੇ ਜਿਨ੍ਹਾਂ ਨੂੰ ਭੋਜਨ ਖਾਂਦੇ ਸਾਰ ਹੀ ਉਲਟੀਆਂ ਸ਼ੁਰੂ ਹੋ ਜਾਂਦੀਆਂ ਹਨ, ਭੋਜਨ ਚੰਗੀ ਤਰ੍ਹਾਂ ਪਚਦਾ ਨਹੀਂ ਹੈ। ਦਿਨ ਪ੍ਰਤੀ ਦਿਨ ਕੁਝ ਨਾ ਕੁਝ ਬਿਮਾਰੀ ਲੱਗੀ ਰਹਿੰਦੀ ਹੈ। ਇਸ ਕਰਕੇ ਅਸੀਂ ਕਿਸਮਤ ਵਾਲੇ ਹਾਂ ਕਿ ਸਾਨੂੰ ਭੋਜਨ ਪਚਦਾ ਹੈ। ਦੇਖੋ, ਘਰ ਵਿੱਚ ਕਈ ਰੋਗ ਹਨ, ਅਸੀਂ ਕਹਿੰਦੇ ਹਾਂ ਕਿ ਬਹੁਤ ਰੋਗ ਨੇ, ਬਹੁਤ ਬਿਮਾਰੀਆਂ ਨੇ। ਇਹ ਕਮੀਆਂ ਸਾਡੇ ਵਿੱਚ ਨੇ ਖਾਲਸਾ ਜੀ, ਕਿਉਂਕਿ ਅਸੀਂ ਉਹਨਾਂ ਬਿਮਾਰੀਆਂ ਨੂੰ ਸ਼ੁਰੂ ਕੀਤਾ ਹੈ। ਜਿਵੇਂ ਜੇ ਅਸੀਂ ਪਰਮਾਤਮਾ ਦਾ ਨਾਮ ਲਵਾਂਗੇ, ਪਹਿਲੀ ਸ਼ਬਦ ਪਹਿਲੀ ਸ਼ਰਤ ਪਰਮਾਤਮਾ ਦਾ ਨਾਮ ਲੈਣਾ ਅਤੇ ਦੂਜੀ ਸ਼ਰਤ ਕਿ ਸਵੇਰੇ ਤੜਕੇ ਉੱਠਣਾ, ਯਾਨੀ ਕਿ ਟਾਈਮ ਨਾਲ ਉੱਠ ਜਾਣਾ, ਗੁਰਦੁਆਰਾ ਸਾਹਿਬ ਜਾਣਾ। ਚਲੋ ਗੁਰਦੁਆਰਾ ਸਾਹਿਬ ਨਹੀਂ ਜਾ ਸਕਦੇ, ਦੂਰ ਹੈ, ਚਲੋ ਰੋਜ਼ ਨਹੀਂ ਜਾ ਸਕਦੇ, ਕਦੇ ਕਦਾਏ ਮਹੀਨੇ 'ਚ ਇੱਕ ਵਾਰ, ਹਫ਼ਤੇ 'ਚ ਇੱਕ ਵਾਰ ਜ਼ਰੂਰ ਜਾਣਾ ਚਾਹੀਦਾ ਹੈ। ਅਤੇ ਤੀਜੀ ਸ਼ਰਤ ਕਹਿੰਦੇ ਹਨ ਕਿ ਅਸੀਂ ਅਨਪੜ੍ਹ ਹਾਂ, ਅਸੀਂ ਪਾਠ ਨਹੀਂ ਕਰਦੇ। ਅਸੀਂ ਅਸੀਂ ਜਿਹੜੇ ਮੂਰਖ ਬੰਦੇ ਹਾਂ ਨਾ, ਅਸੀਂ ਕਹਿੰਦੇ ਹਾਂ ਕਿ ਸਾਡੇ ਕੋਲ ਟਾਈਮ ਹੀ ਨਹੀਂ ਮਿਲਦਾ ਪਾਠ ਕਰਨ ਦਾ, ਅਸੀਂ ਡਿਊਟੀ ਜਾਂਦੇ ਹਾਂ, ਅਸੀਂ ਘਰ ਦਾ ਕੰਮ ਕਰਦੇ ਹਾਂ, ਅਸੀਂ ਕੀ ਕਰੀਏ, ਅਸੀਂ ਬੱਚੇ ਸੰਭਾਲਦੇ ਹਾਂ। ਬਹਾਨੇ ਸਾਡੇ ਕੋਲ ਅੰਤਾਂ ਦੇ ਨੇ। ਫਿਰ ਅਸੀਂ ਕਹਿੰਦੇ ਹਾਂ ਕਿ ਰੱਬ ਸਾਡੀ ਨੇੜੇ ਹੋ ਕੇ ਨਹੀਂ ਸੁਣਦਾ, ਰੱਬ ਨੇ ਸਾਨੂੰ ਹੀ ਦੁੱਖ ਦਿੱਤੇ ਹਨ। ਪਰ ਕਦੀ ਗੌਰ ਨਾਲ ਕਦੇ ਕਿਸੇ ਹੋਰ ਨੂੰ ਵੀ ਪੁੱਛਿਓ, ਉਹਨਾਂ ਦੀ ਜ਼ਿੰਦਗੀ 'ਚ ਵੀ ਦੁੱਖ ਸੁੱਖ ਦਾ ਲਹਿਰ ਚੱਲਦੀ ਰਹਿੰਦੀ ਹੈ, ਜਿਵੇਂ ਕਿ ਧੁੱਪ ਛਾਂ, ਜਿਵੇਂ ਕਿ ਦਿਨ ਅਤੇ ਰਾਤ, ਇੱਦਾਂ ਹੀ ਹੁੰਦਾ ਹੈ। ਇਹ ਨਹੀਂ ਕਿ ਅੱਜ ਤੁਹਾਡੀ ਜ਼ਿੰਦਗੀ ਵਿੱਚ ਦੁੱਖ ਹੈ ਅਤੇ ਪਰਮਾਤਮਾ ਨੇ ਉਹ ਦੁੱਖ ਹਮੇਸ਼ਾ ਹੀ ਦੁੱਖ ਹੀ ਰੱਖਣੇ ਹਨ। ਨਹੀਂ ਖਾਲਸਾ ਜੀ, ਹਰ ਦਿਨ ਤੋਂ ਬਾਅਦ ਰਾਤ ਆਉਂਦੀ ਹੈ, ਹਰ ਰਾਤ ਤੋਂ ਬਾਅਦ ਸਵੇਰਾ ਹੁੰਦਾ ਹੈ। ਇਸ ਕਰਕੇ ਹੌਲੀ ਹੌਲੀ ਜਿਵੇਂ ਜ਼ਿੰਦਗੀ ਵਿੱਚ ਤਬਦੀਲੀਆਂ ਆਉਂਦੀਆਂ ਨੇ, ਸਾਡੇ ਦੁੱਖ ਆਪਣੇ ਆਪ ਹੀ ਘਟਦੇ ਹਨ। ਅਸੀਂ Waheguru ਦਾ ਨਾਮ ਲਵਾਂਗੇ, ਅਸੀਂ Waheguru ਦਾ ਸ਼ੁਕਰਾਨਾ ਕਰਾਂਗੇ ਤਾਂ ਜ਼ਰੂਰ ਹੈ। ਤੁਸੀਂ ਅਜ਼ਮਾ ਕੇ ਵੇਖ ਲੈਣਾ। ਤੁਸੀਂ ਪਾਠ ਨਹੀਂ ਕਰ ਸਕਦੇ, ਤੁਸੀਂ ਫੋਨ 'ਤੇ, ਮੋਬਾਈਲ 'ਤੇ ਕਿਸੇ ਵੀ ਤਰ੍ਹਾਂ ਤੁਸੀਂ ਪਾਠ ਨੂੰ ਸੁਣ ਤਾਂ ਸਕਦੇ ਹੋ, ਕੀਰਤਨ ਸੁਣ ਸਕਦੇ ਹੋ, ਕਥਾ ਸੁਣ ਸਕਦੇ ਹੋ। ਕਈ ਵਾਰੀ ਆਪਾਂ ਬਹੁਤ ਸਾਰੀਆਂ ਕਥਾ ਸੁਣਦੇ ਹਨ, ਪਤਾ ਨਹੀਂ ਕਿਹੜੀ ਕਥਾ ਸਾਡੇ ਮਨ ਨੂੰ ਇੰਨੀ ਛੂਹ ਜਾਣੀ ਹੈ ਕਿ ਸਾਡਾ ਮਨ ਪਰਮਾਤਮਾ ਦੀ ਭਗਤੀ ਵੱਲ ਲੱਗ ਜਾਣਾ ਹੈ। ਖਾਲਸਾ ਜੀ, ਇਹ ਨਹੀਂ ਮੈਂ ਕਹਿੰਦੀ ਕਿ ਤੁਸੀਂ ਹਰ ਰੋਜ਼ ਕਥਾ ਸੁਣਿਆ ਕਰੋ, ਕਥਾ ਹੀ ਸੁਣੀ ਜਾਇਆ ਕਰੋ, ਨਹੀਂ, ਉੱਤੇ ਥੋੜ੍ਹਾ ਜਿਹਾ ਗੌਰ ਵੀ ਕਰਿਆ ਕਰੋ ਕਿ ਪਰਮਾਤਮਾ ਕਿਸ ਰੂਪ 'ਚ ਸਾਡੀ ਸਹਾਇਤਾ ਕਰਦਾ ਹੈ, ਪਰਮਾਤਮਾ ਸਾਨੂੰ ਕਿੰਝ ਮਿਲਦਾ ਹੈ। ਕਈ ਵਾਰ ਸਾਨੂੰ ਸਾਡੀ ਜ਼ਿੰਦਗੀ ਵਿੱਚ ਜਿਹੜੇ ਵੀ ਦੁੱਖ ਆਉਂਦੇ ਨੇ, ਕਈ ਵੇਲੇ ਪਰਮਾਤਮਾ ਸਾਡਾ ਵੇਖ ਰਿਹਾ ਹੁੰਦਾ ਹੈ ਕਿ ਇਹ ਬੰਦਾ ਹੁਣ ਮੇਰੇ ਕੋਲ ਆਏਗਾ ਕਿ ਹੁਣ ਮੇਰੇ ਕੋਲ ਆਏਗਾ। ਪਰ ਕਈ ਇਹੋ ਜਿਹੇ ਬਦਨਸੀਬ ਹੁੰਦੇ ਹਨ ਕਿ ਉਹ ਆਪਣੀ ਜੀਵਨ ਲੀਲਾ ਹੀ ਖਤਮ ਹੋ ਜਾਂਦੀ ਹੈ ਉਹਨਾਂ ਦੀ, ਪਰ ਉਹ ਪਰਮਾਤਮਾ ਦੇ ਦਰ ਕਦੇ ਵੀ ਨਹੀਂ ਜਾਂਦੇ। ਇਹੋ ਜਿਹੇ ਨਾਸਤਕ ਵੀ ਹੁੰਦੇ ਹਨ, ਪਰ ਕਈ ਇਹੋ ਜਿਹੇ ਵੀ ਹੁੰਦੇ ਹਨ, ਗੁਰੂ ਦੇ ਲੜ ਲੱਗੇ ਹੁੰਦੇ ਹਨ, ਸਵੇਰੇ ਸ਼ਾਮ ਬਾਣੀ ਸਿਮਰਨ ਕੀਰਤਨ ਕਰਦੇ ਹਨ। ਕਈਆਂ ਦੇ ਵੇਖਿਆ ਹੋਵੇਗਾ, ਕਈ ਵੀਡੀਓ ਵਿੱਚ ਵੇਖਿਆ ਹੈ, ਬਜ਼ੁਰਗ ਕਈ ਪਾਠ ਕਰਦੇ ਕਰਦੇ ਹੀ ਉੱਥੇ ਹੀ ਸਵਾਸ ਤਿਆਗ ਦਿੰਦੇ ਨੇ, ਪਰਮਾਤਮਾ ਦੇ ਘਰ ਹੀ ਮੱਥਾ ਟੇਕਣ ਲੱਗਿਆਂ। ਕਈ ਖਬਰਾਂ ਇਹੋ ਜਿਹੀਆਂ ਆਉਂਦੀਆਂ ਹਨ। ਵੇਖੋ ਕਿੰਨੀਆਂ ਭਾਗਾਂ ਵਾਲੀ ਰੂਹ ਹੋਏਗੀ ਜਿਹੜੀ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਇੰਝ ਆਪਣੇ ਸਵਾਸ ਛੱਡਦੀ ਹੈ। ਇਹ ਕਿਸਮਤ ਵਾਲੇ ਲੋਕ ਹੁੰਦੇ ਹਨ ਜਿਹੜੇ ਕਿ ਗੁਰਦੁਆਰਾ ਸਾਹਿਬ ਜਾ ਕੇ ਮੱਥਾ ਟੇਕਣ ਜਾਂਦੇ ਨੇ, ਸਵਾਸ ਉੱਥੇ ਹੀ ਛੱਡ ਦਿੰਦੇ ਨੇ। ਖਾਲਸਾ ਜੀ, ਅਸੀਂ ਵੀ ਐਡੇ ਭਾਗਾਂ ਵਾਲੇ ਬਣ ਸਕਦੇ ਹਾਂ। ਸਾਨੂੰ ਕਿਹੜਾ ਪਰਮਾਤਮਾ ਨੇ ਕੋਈ ਕਮੀ ਰੱਖੀ ਹੈ? ਸਾਨੂੰ ਦੋ ਹੱਥ ਦਿੱਤੇ ਹਨ ਕਿਰਤ ਕਰਨ ਲਈ, ਅੱਖਾਂ ਦਿੱਤੀਆਂ ਹਨ ਕਿ ਸੋਹਣਾ ਵੇਖੀਏ, ਆਪਣੇ ਵਾਹਿਗੁਰੂ ਦੇ ਦਰਸ਼ਨ ਕਰੀਏ, ਕੰਨ ਦਿੱਤੇ ਨੇ ਗੁਰਬਾਣੀ ਸੁਣਨ ਨੂੰ, ਜੀਵਾ ਦਿੱਤੀ ਹੈ ਸਾਨੂੰ ਪਾਠ ਕਰਨ ਨੂੰ ਕਿ ਅਸੀਂ ਪਾਠ ਕਰੀਏ, ਅਸੀਂ ਆਪਣੇ ਜੀਵਨ ਨੂੰ ਚੰਗਾ ਬਣਾ ਸਕੀਏ। ਖਾਲਸਾ ਜੀ, ਅੱਜ ਦੀ ਜੋ ਹੱਡ ਬੀਤੀ ਹੈ ਉਹ ਇੱਕ ਭੈਣ ਦੀ ਹੈ। ਉਹਨਾਂ ਨੇ ਦੱਸਿਆ ਕਿ ਉਹਨਾਂ ਦੀ ਵਿਆਹ ਤੋਂ ਕਾਫੀ ਦੇਰ ਬਾਅਦ ਉਹਨਾਂ ਦੇ ਘਰ ਇੱਕ ਬੇਟੀ ਨੇ ਜਨਮ ਲਿਆ। ਕਹਿੰਦੇ ਸਾਨੂੰ ਐਡੀ ਹੀ ਬਹੁਤ ਖੁਸ਼ੀ ਸੀ ਕਿ ਸਾਡੇ ਘਰ ਚਲੋ ਪੁੱਤ ਨਹੀਂ ਤਾਂ ਧੀ ਹੀ ਸਹੀ, ਪਰ ਮੈਨੂੰ ਲੋਕ ਤਾਨਾ ਤਾਂ ਨਹੀਂ ਮਾਰਨਗੇ ਕਿ ਕਿਸੇ ਕੋਈ ਬੱਚਾ ਹੀ ਨਹੀਂ ਹੈ ਇਸ ਕੋਲ। ਕਹਿੰਦੇ ਕਿ ਮੇਰੀ ਬੇਟੀ ਜਦੋਂ ਹੋਈ ਨਾ, ਕਹਿੰਦੇ ਸਾਨੂੰ ਬਹੁਤ ਚਾਅ ਚੜ੍ਹਿਆ ਕਿਉਂਕਿ ਸਾਡੇ ਘਰ ਦਸ ਸਾਲ ਮਗਰੋਂ ਬੇਟੀ ਨੇ ਜਨਮ ਲਿਆ। ਅਸੀਂ ਉਮਰ ਦੇ ਅੱਧ ਵਿੱਚ ਪਹੁੰਚ ਚੁੱਕੇ ਸੀ ਜਦੋਂ ਸਾਡੇ ਘਰ ਬੇਟੀ ਨੇ ਜਨਮ ਲਿਆ। ਕਹਿੰਦੇ ਅਸੀਂ ਬਹੁਤ ਖੁਸ਼ ਹੋਏ, ਅਸੀਂ ਬਹੁਤ ਮੰਦਰਾਂ ਮਸੀਤਾਂ 'ਤੇ ਗਏ ਸੀ। ਐਵੇਂ ਅਸੀਂ ਕੋਈ ਝੂਠ ਨਹੀਂ ਬੋਲਾਂਗੇ ਕਿ ਅਸੀਂ ਸਿਰਫ ਇੱਕੋ ਹੀ ਥਾਂ 'ਤੇ ਗਏ, ਨਹੀਂ, ਪਹਿਲਾਂ ਅਸੀਂ ਦਰ ਬਦਰ ਬਹੁਤ ਧੱਕੇ ਖਾਧੇ, ਫਿਰ ਸਾਨੂੰ ਸ਼ਹੀਦ ਸਿੰਘਾਂ ਦਾ ਕਹਿੰਦੇ ਪਤਾ ਲੱਗਿਆ। ਅਸੀਂ ਸ਼ਹੀਦ ਸਿੰਘ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਗਏ। ਕਹਿੰਦੇ ਉੱਥੇ ਜਾ ਕੇ ਅਸੀਂ ਅਰਦਾਸ ਕਰਾਈ। ਅਸੀਂ ਸਾਨੂੰ ਐਵੇਂ ਹੈਗਾ ਸੀ ਮਨ ਦੇ ਵਿੱਚ ਕਿ ਅਸੀਂ ਹੁਣ ਹਰ ਥਾਂ ਤੋਂ ਥੱਕ ਹਾਰ ਚੁੱਕੇ ਹਾਂ, ਸਾਡੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਇਹ ਅਰਜ਼ੋਈ ਜ਼ਰੂਰ ਸੁਣਨਗੇ। ਕਹਿੰਦੇ ਕਿ ਚਲੋ ਮੇਰੇ ਮਨ 'ਚ ਸੀ ਕਿ ਵਾਹਿਗੁਰੂ ਮੇਰੀ ਜ਼ਰੂਰ ਸੁਣਨਗੇ।
ਕਹਿੰਦੇ ਕਿ ਅਸੀਂ ਨਾ ਸ਼ਹੀਦਾਂ ਦੇ ਗੁਰਦੁਆਰਾ ਸਾਹਿਬ ਗਏ। ਉੱਥੇ ਕਹਿੰਦੇ ਮੈਂ ਜਦੋਂ ਮੈਨੂੰ ਡਾਕਟਰ ਨੇ ਮੈਡੀਸਨ ਦਿੱਤੀਆਂ ਸੀਗੀਆਂ, ਕਹਿੰਦੇ ਕਿ ਮੈਂ ਉਸੇ ਜਲ ਨਾਲ, ਗੁਰਦੁਆਰਾ ਸਾਹਿਬ ਦੇ ਜਲ ਨਾਲ ਹੀ ਖਾਣੀਆਂ ਕਰਨੀਆਂ ਅਤੇ ਮੈਂ ਚੁਪਹਿਰਾ ਸਾਹਿਬ ਕਰਿਆ ਕਰਨਾ, ਕਿਉਂਕਿ ਬਾਣੀ ਨਾਲ ਮੈਨੂੰ ਸ਼ੁਰੂ ਤੋਂ ਬਹੁਤ ਲਗਾਵ ਸੀਗਾ। ਕਹਿੰਦੇ ਕਿ ਵੇਖੋ, ਦਸ ਬਾਰਾਂ ਸਾਲਾਂ ਬਾਅਦ ਸਾਡੇ ਕੋਲ ਬੇਟੀ ਨੇ ਜਨਮ ਲਿਆ। ਅਸੀਂ ਬਹੁਤ ਖੁਸ਼ ਸੀ, ਸਾਡੀ ਫੈਮਿਲੀ ਪੂਰੀ ਹੋ ਗਈ ਸੀ। ਸਾਨੂੰ ਇਹ ਤਮਾ ਨਹੀਂ ਸੀ ਰਹਿ ਗਈ ਕਿ ਚਲੋ ਹੁਣ ਪਰਮਾਤਮਾ ਸਾਨੂੰ ਮੁੰਡਾ ਵੀ ਦੇ ਦੇ। ਅਸੀਂ ਇੰਨੇ 'ਚ ਹੀ ਖੁਸ਼ ਸੀ ਕਿ ਪਰਮਾਤਮਾ ਨੇ ਸਾਨੂੰ ਧੀ ਦਿੱਤੀ ਹੈ, ਕੋਈ ਗੱਲ ਨਹੀਂ, ਕਰਮਾਂ ਦੇ ਨਾਲ ਧੀ ਹੀ ਮਿਲ ਜੇ ਉਹੀ ਬਹੁਤ ਹੁੰਦਾ ਹੈ, ਬਹੁਤ ਵੱਡੇ ਕਰਮ ਹੁੰਦੇ ਹਨ। ਪੁੱਤਰਾਂ ਦਾ ਕੀ, ਪੁੱਤਰ ਤਾਂ ਚਲੋ ਸਾਡਾ ਵੰਸ਼ ਵਧਾਉਣਗੇ, ਧੀ ਵੀ ਸਾਡਾ ਨਾਮ ਰੋਸ਼ਨ ਕਰੇਗੀ। ਅੱਜ ਕੱਲ੍ਹ ਧੀ ਪੁੱਤ 'ਚ ਕੋਈ ਫਰਕ ਨਹੀਂ ਹੈ, ਸਗੋਂ ਕਿ ਪੁੱਤਰਾਂ ਨਾਲੋਂ ਜ਼ਿਆਦਾ ਧੀ ਦੁੱਖ ਵੰਡਾਉਂਦੀ ਹੈ। ਪੁੱਤਰਾਂ ਨਾਲੋਂ ਜ਼ਿਆਦਾ ਮਾਪਿਆਂ ਦੀ ਸੇਵਾ ਸਿਰਫ ਇੱਕ ਧੀ ਹੀ ਕਰ ਸਕਦੀ ਹੈ, ਦੂਜਾ ਕੋਈ ਨਹੀਂ। ਪੁੱਤਰ ਵੀ ਮੱਥੇ ਵੱਟ ਪਾ ਦੇਣਗੇ, ਪਰ ਧੀ ਕਦੇ ਮੱਥੇ ਵੱਟ ਨਹੀਂ ਪਾਉਂਦੀ, ਆਪਣੇ ਮਾਂ ਬਾਪ ਦੀ ਮਨ ਨਾਲ, ਰੀਝ ਨਾਲ ਸੇਵਾ ਕਰਦੀ ਹੈ। ਇਸ ਕਰਕੇ ਕਹਿੰਦੇ ਕਿ ਚਲੋ ਅਸੀਂ ਬਹੁਤ ਖੁਸ਼ ਸੀ, ਸਾਡੇ ਘਰ ਪਰਮਾਤਮਾ ਨੇ ਧੀ ਦਿੱਤੀ। ਕਹਿੰਦੇ ਅਸੀਂ ਨਾ ਛੋਟੀ ਸਵਾ ਕੁ ਮਹੀਨੇ ਦੀ ਹੋਈ, ਕਹਿੰਦੇ ਅਸੀਂ ਗੁਰਦੁਆਰਾ ਸਾਹਿਬ ਦੇਗ ਕਰਵਾਈ। ਅਸੀਂ ਮਤਲਬ ਕਹਿੰਦੇ ਸਾਰੇ ਖੁਸ਼ੀਆਂ ਉਹ ਕੀਤੀਆਂ, ਸਾਰੇ ਚਾਅ ਉਹ ਪੂਰੇ ਕੀਤੇ ਆਪਣੇ ਕਿ ਸਾਨੂੰ ਪਰਮਾਤਮਾ ਨੇ ਧੀ ਦੀ ਦਾਤ ਬਖਸ਼ੀ ਹੈ। ਕਹਿੰਦੇ ਅਸੀਂ ਨਾ ਫਿਰ ਹਮੇਸ਼ਾ ਅੰਮ੍ਰਿਤਸਰ ਸਾਹਿਬ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਘਰ ਜਾਣਾ ਸ਼ੁਰੂ ਕਰਤਾ। ਕਹਿੰਦੇ ਅਸੀਂ ਗੁਰਦੁਆਰਾ ਸਾਹਿਬ ਜਾਂਦੇ, ਅਸੀਂ ਮਹੀਨੇ ਵਿੱਚ ਇੱਕ ਵਾਰ ਜ਼ਰੂਰ ਜਾਂਦੇ। ਸਾਡਾ ਕੰਮ ਵੀ ਬਹੁਤ ਵਧੀਆ ਚੱਲ ਰਿਹਾ ਸੀ। ਜਿੱਦਣ ਦੀ ਸਗੋਂ ਸਾਡੇ ਘਰ ਧੀ ਹੋਈ ਸੀ ਨਾ, ਉੱਦਣ ਦੀ ਸਾਡੇ ਘਰ ਤਰੱਕੀਆਂ ਬਹੁਤ ਹੀ, ਧਨ ਧੌ ਦੌਲਤ ਬਹੁਤ ਹੀ, ਪੈਸਾ ਵਗੈਰਾ ਸਭ ਕੁਛ ਵਧੀਆ ਚੱਲ ਰਿਹਾ ਸੀ। ਕਹਿੰਦੇ ਕੁਝ ਕੁ ਸਾਲਾਂ ਬਾਅਦ ਪੰਜ ਸੱਤ, ਜਦੋਂ ਕਹਿੰਦੇ ਕਿ ਪੰਜ ਸੱਤ ਸਾਲ ਬੀਤ ਗਏ, ਬਹੁਤ ਵਧੀਆ ਸੀ ਸਾਡਾ ਘਰ, ਬਹੁਤ ਹੀ ਵਧੀਆ। ਕਹਿੰਦੇ ਫਿਰ ਮੈਂ ਨਾ ਮਤਲਬ ਬੱਚੀ ਪੜ੍ਹਨ ਲਾ ਤੀ, ਕਹਿੰਦੇ ਹੋਰ ਕੰਮਾਂ ਕਾਰਾਂ 'ਚ ਰੁੱਝ ਗਏ ਅਤੇ ਗੁਰਦੁਆਰਾ ਸਾਹਿਬ ਵੀ ਘੱਟ ਜਾਣਾ ਹੁੰਦਾ ਸੀ, ਕਿਉਂਕਿ ਕੰਮ ਹੀ ਬਹੁਤ ਵੱਧ ਗਿਆ। ਕਹਿੰਦੇ ਜਦੋਂ ਪੈਸਾ ਆ ਜਾਂਦਾ ਹੈ ਨਾ, ਬੰਦਾ ਰੱਬ ਨੂੰ ਭੁੱਲ ਜਾਂਦਾ ਹੈ। ਪੈਸੇ ਦੇ ਨਾਲ ਬੰਦਾ ਮਤਲਬ ਆਪਣੇ ਆਪ ਨੂੰ ਹੀ ਭੁੱਲਿਆ ਫਿਰਦਾ ਹੈ ਕਿ ਬਹੁਤ ਕੰਮ ਹੈ, ਇੱਧਰ ਕਰਨਾ ਹੈ, ਉੱਧਰ ਕਰਨਾ ਹੈ। ਪਰ ਕਹਿੰਦੇ ਰੱਬ ਕਦੇ ਨਾ ਕਦੇ ਚਿਤਾਰਦਾ ਜ਼ਰੂਰ ਹੈ, ਰੱਬ ਕਦੇ ਨਾ ਕਦੇ ਉਹਨੂੰ ਯਾਦ ਦਿਵਾਉਂਦਾ ਹੈ ਕਿ ਤੂੰ ਪਹਿਲਾਂ ਕਿਵੇਂ ਸੀ ਅਤੇ ਹੁਣ ਕਿਵੇਂ ਹੈ। ਅਸੀਂ ਸ਼ੁਕਰਾਨਾ ਕਰਨਾ ਭੁੱਲ ਜਾਂਦੇ ਹਾਂ, ਪਰ ਰੱਬ ਨੂੰ ਚੇਤਾ ਹੁੰਦਾ ਹੈ। ਰੱਬ ਬਹੁਤ ਹੀ ਦਾਤਾਂ ਦਿੰਦਾ ਹੈ ਸਾਨੂੰ, ਬੰਦਾ ਲੈਂਦੇ ਲੈਂਦੇ ਥੱਕ ਜਾਂਦਾ ਹੈ ਕਿ ਬਹੁਤ ਕੁਛ ਦੇ ਦਿੱਤਾ। ਜਿਹੜੇ ਸ਼ੁਕਰਗੁਜ਼ਾਰ, ਸ਼ੁਕਰ ਕਰਨ ਵਾਲੇ ਹਨ, ਉਹ ਸ਼ੁਕਰਾਨਾ ਜ਼ਰੂਰ ਕਰਦੇ ਨੇ ਵਾਹਿਗੁਰੂ ਦਾ ਅਤੇ ਵਾਹਿਗੁਰੂ ਵੀ ਉਹਨਾਂ ਦੀ ਬਹੁਤ ਨੇੜੇ ਹੋ ਕੇ ਸੁਣਦਾ ਹੈ। ਇਸ ਕਰਕੇ ਕਹਿੰਦੇ ਕਿ ਅਸੀਂ ਸ਼ਹੀਦਾਂ ਸਿੰਘਾਂ ਦੇ ਜਾਣਾ, ਕਹਿੰਦੇ ਮੈਂ ਨਾ ਬੰਦ ਹੀ ਕਰਤਾ ਇੱਕ ਤਰ੍ਹਾਂ ਵੀ ਮੈਨੂੰ।
ਚਲੋ ਜਦੋਂ ਮੈਂ ਆਪਣੇ ਕੰਮਾਂ ਕਾਰਾਂ 'ਚ ਕਹਿੰਦੇ ਰੁੱਝ ਗਈ, ਬੇਟੀ ਪੜ੍ਹਨੇ ਲੱਗ ਪਈ, ਹੋਰ ਕੰਮ ਸ਼ੁਰੂ ਹੋ ਗਏ। ਕਹਿੰਦੇ ਕਿ ਮੈਂ ਨਾ ਆਪ ਮਤਲਬ ਚੁਪਹਿਰਾ ਸਾਹਿਬ ਵੀ ਕਰਦੀ ਸੀ, ਮੈਂ ਉਹ ਕਰਨਾ ਵੀ ਛੱਡ ਦਿੱਤਾ ਸੀ ਅਤੇ ਹੁਣ ਗੁਰਬਾਣੀ ਵੱਲ ਵੀ ਘੱਟ ਹੀ ਧਿਆਨ ਜਾਂਦਾ ਸੀ ਅਤੇ ਬਹੁਤ ਘੱਟ ਹੋ ਗਿਆ ਸੀ ਸਾਡਾ ਗੁਰਦੁਆਰਾ ਸਾਹਿਬ ਜਾਣਾ। ਕਹਿੰਦੇ ਮੇਰੇ ਹਸਬੈਂਡ ਇੱਕ ਟਰੱਕ ਡਰਾਈਵਰ ਸੀ ਅਤੇ ਸਾਡੇ ਆਪਣੇ ਵੀ ਦੋ ਤਿੰਨ ਟਰੱਕ ਸੀਗੇ। ਕਹਿੰਦੇ ਇੱਕ ਦਿਨ ਨਾ ਸਾਡਾ ਟਰੱਕ ਚੋਰੀ ਹੋ ਗਿਆ ਸੀ ਅਤੇ ਉਹ ਵੀ ਸਮਾਨ ਨਾਲ ਲੋਡ ਕੀਤਾ ਹੋਇਆ, ਸਾਨੂੰ ਪਤਾ ਨਹੀਂ ਸੀ ਵੀ ਉਹ ਉਸ ਟਰੱਕ ਨੂੰ ਕੌਣ ਲੈ ਗਿਆ ਹੈ। ਕਹਿੰਦੇ ਸਾਨੂੰ ਬਹੁਤ ਟੈਨਸ਼ਨ ਹੋ ਗਈ ਕਿ ਆਹ ਕੀ ਹੋ ਗਿਆ ਸਾਡੇ ਨਾਲ। ਕਹਿੰਦੇ ਵੀ ਦੇਖੋ, ਜਦੋਂ ਕੋਈ ਦੁੱਖ ਤਕਲੀਫ ਆਉਂਦਾ ਹੈ ਨਾ, ਬੰਦਾ ਤਾਂ ਹੀ ਗੁਰਦੁਆਰਾ ਸਾਹਿਬ ਨੂੰ ਭੱਜਦਾ ਹੈ, ਬੰਦਾ ਉਸ ਥਾਂ ਹੀ ਭੱਜਦਾ ਹੈ ਜਿੱਥੋਂ ਉਸ ਨੂੰ ਆਰਾਮ ਆਉਣਾ ਹੋਵੇ। ਜਿਵੇਂ ਸਾਨੂੰ ਪਤਾ ਹੈ ਕਿ ਸਾਨੂੰ ਬੁਖਾਰ ਹੈ, ਬਹੁਤ ਅਸੀਂ ਤਪ ਰਹੇ ਹਾਂ, ਅਸੀਂ ਭੱਜੇ ਭੱਜੇ ਗੁਰਦੁਆਰਾ ਸਾਹਿਬ ਜਾਵਾਂਗੇ ਜਾਂ ਅਸੀਂ ਭੱਜੇ ਭੱਜੇ ਡਾਕਟਰ ਕੋਲ ਜਾਵਾਂਗੇ। ਸਾਨੂੰ ਪਤਾ ਹੈ ਕਿ ਸਾਨੂੰ ਉੱਥੋਂ ਇਲਾਜ ਹੋਣਾ ਹੈ ਅਤੇ ਅਸੀਂ ਉੱਥੇ ਜਾ ਕੇ ਠੀਕ ਹੋ ਜਾਣਾ ਹੈ। ਕਹਿੰਦੇ ਕਿ ਆਪਣੇ ਮਨ ਨੂੰ ਸਮਝਾਉਂਦੇ ਹੋਏ ਕਹਿੰਦੇ ਕਿ ਨਾ ਉਹ ਭੈਣ ਜੀ ਨੇ ਦੱਸਿਆ ਕਿ ਜਦੋਂ ਮੈਨੂੰ ਵੀ ਇਹ ਖਬਰ ਮਿਲੀ, ਬਹੁਤ ਮਨ ਦੁਖੀ ਹੋ ਗਿਆ, ਮਨ ਚਿੰਤਾ 'ਚ ਸੀਗਾ। ਕਹਿੰਦੇ ਕੁਛ ਸਮਝ ਨਹੀਂ ਸੀ ਆ ਰਿਹਾ। ਦੇਖੋ, ਜਦੋਂ ਰੱਬ ਨੇ ਆਪਣੇ ਕੋਲ ਬੁਲਾਉਣਾ ਹੋਵੇ ਨਾ, ਤਾਂ ਉਹ ਕਿਸੇ ਨਾ ਕਿਸੇ ਢੰਗ ਨਾਲ, ਕਿਸੇ ਨਾ ਕਿਸੇ ਬਹਾਨੇ ਨਾਲ ਉਹ ਆਪਣੇ ਕੋਲ ਬੁਲਾ ਹੀ ਲੈਂਦਾ ਹੈ। ਉਹ ਆਪਣੀ ਮਤਲਬ ਗੱਲ ਮਨਾਉਣ ਵਾਸਤੇ, ਆਪਣੇ ਕੋਲ ਬੁਲਾਉਣ ਵਾਸਤੇ ਨਾ ਕੋਈ ਨਾ ਕੋਈ ਰਾਹ ਲੱਭ ਹੀ ਲੈਂਦਾ ਹੈ ਪਰਮਾਤਮਾ। ਚਲੋ ਕਹਿੰਦੇ ਕਿ ਮੈਨੂੰ ਹੋਰ ਕੁਝ ਨਹੀਂ ਸੁੱਝਿਆ। ਕਹਿੰਦੇ ਕਿ ਮੈਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਅੱਗੇ ਜੋਤ ਜਗਾਈ। ਚਲੋ ਜੋਤ ਧੂਫ ਬੱਤੀ ਤਾਂ ਮੈਂ ਕਰਦੀ ਸੀ, ਪਰ ਜਿੱਦਾਂ ਪਹਿਲਾਂ ਮੈਂ ਬਹੁਤ ਸ਼ਿੱਦਤ ਨਾਲ ਕਰਦੀ ਸੀ, ਬਹੁਤ ਜ਼ਿਆਦਾ ਮੰਨਦੀ ਸੀ, ਜਾਂਦੀ ਸੀ ਗੁਰਦੁਆਰਾ ਸਾਹਿਬ। ਕਹਿੰਦੇ ਹੁਣ ਥੋੜ੍ਹਾ ਮੈਂ ਘੱਟ ਜਿਹੀ ਗਈ ਸੀ, ਜਿਵੇਂ ਕਿ ਵੀ ਮੈਨੂੰ ਹੁਣ ਕਦੇ ਕੋਈ ਲੋੜ ਨਹੀਂ ਰਹਿ ਗਈ ਲਾਈਫ 'ਚ, ਇੱਦਾਂ ਸੋਚਣ ਲੱਗ ਪਈ। ਕਹਿੰਦੇ ਕਿ ਫਿਰ ਕਹਿੰਦੇ ਕਿ ਜਦੋਂ ਮੈਂ ਨਾ ਬਾਬਾ ਦੀਪ ਸਿੰਘ ਅੱਗੇ ਜੋਤ ਜਗਾਈ ਨਾ, ਮੈਂ ਮਨ ਵਿੱਚ ਇਹੀ ਅਰਦਾਸ ਕੀਤੀ ਕਿ ਸੱਚੇ ਪਾਤਸ਼ਾਹ, ਮੈਂ ਭੁੱਲ ਗਈ ਸੀ, ਮੈਨੂੰ ਤੁਸੀਂ ਯਾਦ ਕਰਵਾਇਆ, ਮੈਂ ਸ਼ੁਕਰਾਨਾ ਕਰਨਾ ਛੱਡਤਾ ਤੁਹਾਡਾ। ਹੇ ਵਾਹਿਗੁਰੂ, ਮੈਂ ਤੁਹਾਡੇ ਦਰ 'ਤੇ ਜ਼ਰੂਰ ਆਵਾਂਗੀ, ਸਾਡਾ ਸਾਰਾ ਹੀ ਜੋ ਵਿਗੜਿਆ ਹੋਇਆ ਕੰਮ ਹੈ ਉਸ ਨੂੰ ਸਵਾਰ ਦੇਣਾ ਪਰਮਾਤਮਾ। ਮੈਂ ਭੁੱਲ ਗਈ ਸਾਂ, ਮੈਂ ਨਿਮਾਣੀ ਹਾਂ ਵਾਹਿਗੁਰੂ, ਪਰ ਅਸੀਂ ਤੇਰੇ ਬੱਚੇ ਹਾਂ, ਬੱਚਿਆਂ ਕੋਲੋਂ ਹੀ ਗਲਤੀਆਂ ਹੁੰਦੀਆਂ ਹੈ ਵਾਹਿਗੁਰੂ ਸੱਚੇ ਪਾਤਸ਼ਾਹ। ਸਾਡੀ ਮਤਲਬ ਕਹਿੰਦੇ ਕਿ ਅਸੀਂ ਕਹਿੰਦੇ ਮੈਂ ਅਰਦਾਸ ਕੀਤੀ, ਮੈਂ ਕਿਹਾ ਵੀ ਵਾਹਿਗੁਰੂ, ਜਿੱਦਣ ਵੀ ਸਾਡਾ ਸਾਰਾ ਆਹ ਰੌਲਾ ਜੋ ਟਰੱਕ ਦਾ ਪਿਆ ਹੈ, ਟਰੱਕ ਗੁੰਮ ਹੋ ਗਿਆ ਹੈ ਜਾਂ ਟਰੱਕ ਨੂੰ ਕੋਈ ਲੈ ਗਿਆ ਹੈ, ਕੀ ਰੌਲਾ ਸੀ? ਕਹਿੰਦੇ ਮੈਂ ਹਜੇ ਆਪਣੇ ਘਰ ਦੇ ਨਾਲ ਵੀ ਗੱਲ ਨਹੀਂ ਸੀ ਕੀਤੀ, ਕਿਉਂਕਿ ਬਹੁਤ ਹੀ ਟੈਨਸ਼ਨ 'ਚ ਸੀ ਵੀ ਐਵੇਂ ਹੀ ਕਹੀ ਜਾਂਦੇ ਸੀ ਕਿ ਟਰੱਕ ਕੋਈ ਲੈ ਕੇ ਚਲਾ ਗਿਆ ਹੈ, ਵੀ ਪਤਾ ਵੀ ਨਹੀਂ ਅਤੇ ਕੌਣ ਲੈ ਗਿਆ ਹੈ, ਵੀ ਸਮਾਨ ਵੀ ਬਹੁਤ ਹੈ ਉਹਦੇ ਵਿੱਚ ਅਤੇ ਟਰੱਕ ਟਰਾ ਟਰੱਕ ਵਗੈਰਾ ਕੋਈ ਸਸਤੇ ਤਾਂ ਆਉਂਦੇ ਨਹੀਂ ਹਨ, ਬੰਦਾ ਡਿਪਰੈਸ਼ਨ 'ਚ ਜਦੇ ਹੀ ਚਲਿਆ ਜਾਂਦਾ ਹੈ, ਟੈਨਸ਼ਨ ਦੇ ਵਿੱਚ। ਕਹਿੰਦੀ ਕਿ ਮੈਂ ਘਰ ਦੇ ਵਿੱਚੋਂ ਆਪਣੀ ਲਿਆ ਬੇਟੀ ਨੂੰ ਅਤੇ ਕਹਿੰਦੇ ਮੈਂ ਨਾ ਅੰਮ੍ਰਿਤਸਰ ਚਲੇ ਗਈ। ਮੈਂ ਸ਼ਹੀਦ ਸਿੰਘਾਂ ਦੇ ਜਾ ਕੇ ਕੁਦਰਤੀ ਉਸ ਦਿਨ ਕਹਿੰਦੇ ਸੰਡੇ ਵਾਲਾ ਦਿਨ ਸੀ, ਐਤਵਾਰ ਸੀ, ਚੁਪਹਿਰਾ ਸਾਹਿਬ ਸ਼ੁਰੂ ਹੋਣ ਵਾਲੇ ਸੀ ਬਾਰਾਂ ਵਜੇ ਤੋਂ ਚਾਰ ਵਜੇ ਤੱਕ। ਕਹਿੰਦੇ ਅਸੀਂ ਉੱਥੇ ਮੱਥਾ ਟੇਕਿਆ, ਦੇਗ ਕਰਾਈ। ਕਹਿੰਦੇ ਮੈਂ ਚੁਪਹਿਰਾ ਸਾਹਿਬ ਵਿੱਚ ਬੈਠੀ, ਮੈਂ ਮਨ ਵਿੱਚ ਇਹੀ ਕਹੀ ਜਾਂਦੀ ਸੀ ਕਿ ਵਾਹਿਗੁਰੂ ਜਿਹੜਾ ਇਹ ਉਹ ਭੈਣ ਦੱਸਦੀ ਹੈ ਕਿ ਜਦੋਂ ਕਹਿੰਦੀ ਮੈਂ ਚੁਪਹਿਰਾ ਸਾਹਿਬ ਲਈ ਬੈਠੀ ਨਾ, ਕਹਿੰਦੇ ਮੈਂ ਪੋਥੀ ਸਾਹਿਬ ਹੱਥਾਂ 'ਚ ਲਿਆ, ਮੈਂ ਪਾਠ ਕਰਨਾ ਸ਼ੁਰੂ ਕਰਤਾ। ਚਲੋ ਪਾਠ ਕਰਦੇ ਕਰਦੇ ਦੋ ਘੰਟੇ ਬੀਤ ਗਏ। ਮੇਰੇ ਮਨ 'ਚ ਫਿਰ ਵੀ ਮੇਰਾ ਧਿਆਨ ਬਾਣੀ ਦੇ ਵਿੱਚ ਤਾਂ ਹੈ ਸੀ, ਪਰ ਇੱਕ ਮਨ 'ਚ ਟੈਨਸ਼ਨ ਜਿਹੀ ਸੀ। ਪਰ ਕਹਿੰਦੇ ਮੈਂ ਫਿਰ ਬੇਫਿਕਰ ਹੋ ਗਈ ਕਿ ਪਰਮਾਤਮਾ ਤੇਰੇ ਹੱਥ 'ਚ ਸਭ ਕੁਝ ਹੈ, ਤੂੰ ਕਰਨਾ ਹੈ ਜੋ, ਉਸ ਨੂੰ ਮੈਂ ਰੋਕ ਨਹੀਂ ਸਕਦੀ। ਮੈਂ ਤੇਰਾ ਭਾਣਾ ਮਿੱਠਾ ਲਾਗੇ, ਮੈਂ ਇਹ ਸਭ ਕੁਛ ਮੰਨ ਕੇ ਮੈਂ ਤੇਰੇ 'ਤੇ ਆਸਰਾ ਛੱਡਿਆ ਹੈ, ਮੈਂ ਤੇਰੇ ਹੱਥ ਡੋਰੀ ਛੱਡੀ ਹੈ। ਪਰਮਾਤਮਾ ਤੂੰ ਜਿਵੇਂ ਵੀ ਕਰੇਂਗਾ ਉਹ ਮੈਨੂੰ ਮਨਜ਼ੂਰ ਹੈ। ਪਰਮਾਤਮਾ ਮੈਂ ਮੰਨਦੀ ਹਾਂ ਮੈਂ ਭੁੱਲ ਗਈ ਸੀ ਵਾਹਿਗੁਰੂ, ਪਰ ਹੁਣ ਮੈਨੂੰ ਚੇਤਾ ਆਇਆ ਹੈ ਕਿ ਵਾਹਿਗੁਰੂ ਤੇਰੇ ਬਿਨਾਂ ਮੈਂ ਕੁਝ ਵੀ ਨਹੀਂ ਹਾਂ। ਕਹਿੰਦੇ ਚਲੋ ਮੈਂ ਕਹਿੰਦੇ ਮਨ 'ਚ ਅਰਦਾਸ ਕੀਤੀ, ਮੈਂ ਬੇਫਿਕਰ ਹੋ ਕੇ ਨਾ ਬੈਠੀ ਰਹੀ, ਬਿਲਕੁਲ ਟੈਨਸ਼ਨ ਫਰੀ ਹੋ ਗਈ ਕਿ ਮੈਂ ਆਪਣਾ ਦੁੱਖ ਹੁਣ ਵਾਹਿਗੁਰੂ ਨੂੰ ਦੱਸਤਾ ਹੈ। ਕਹਿੰਦੇ ਕਿ ਜਦੋਂ ਚੁਪਹਿਰਾ ਸਾਹਿਬ ਦੀ ਅੰਤਿਮ ਅਰਦਾਸ, ਆਨੰਦ ਸਾਹਿਬ ਦੀਆਂ ਛੇ ਪੌੜੀਆਂ ਦਾ ਜਾਪ ਚੱਲ ਰਿਹਾ ਸੀ, ਕਹਿੰਦੇ ਮੇਰਾ ਫੋਨ ਵੱਜ ਰਿਹਾ ਸੀ, ਪਰ ਮੈਂ ਫੋਨ ਨਹੀਂ ਚੁੱਕਿਆ। ਮੈਂ ਕਿਹਾ ਚਲੋ ਕੋਈ ਗੱਲ ਨਹੀਂ। ਕਹਿੰਦੇ ਫੋਨ ਮੇਰੇ ਪਤੀ ਕਰ ਰਹੇ ਸੀ ਵੀ ਟਰੱਕ ਸ਼ਾਇਦ ਮਿਲ ਗਿਆ ਹੈ ਜਾਂ ਕੁਛ ਵੀ, ਮੈਨੂੰ ਨਹੀਂ ਸੀ ਪਤਾ ਵੀ ਉਹਨਾਂ ਨੇ ਕੀ ਕਹਿਣਾ ਹੈ। ਕਹਿੰਦੇ ਪਰ ਮੈਂ ਪਾਠ ਖਤਮ ਹੋਣ ਤੋਂ ਬਾਅਦ, ਚੁਪਹਿਰਾ ਸਾਹਿਬ ਕਰਨ ਤੋਂ ਬਾਅਦ ਮੱਥਾ ਟੇਕ ਕੇ ਵਾਹਿਗੁਰੂ ਅੱਗੇ ਅਰਦਾਸ ਕੀਤੀ ਕਿ ਜੋ ਵੀ ਪਰਮਾਤਮਾ ਤੁਸੀਂ ਕਰਨਾ ਹੈ ਨਾ, ਜੋ ਵੀ, ਅਤੇ ਉਹ ਮੈਨੂੰ ਮਨਜ਼ੂਰ ਹੈ। ਕਹਿੰਦੇ ਮੇਰੇ ਪਤੀ ਦਾ ਫੋਨ ਆਇਆ ਵੀ ਆਪਣਾ ਟਰੱਕ ਮਿਲ ਗਿਆ ਹੈ, ਉਹ ਬੰਬੇ ਹੈ ਅਤੇ ਉਹ ਕੋਈ ਗਲਤੀ ਨਾਲ ਹੀ ਲੈ ਗਿਆ ਸੀ ਟਰੱਕ, ਨੰਬਰ ਦੂਜਾ ਸੀ ਪਾਉਣਾ ਅਤੇ ਦੂਜਾ ਟਰੱਕ ਲੈ ਗਏ ਹਨ, ਵੀ ਕੋਈ ਰੌਲੇ ਵਾਲੀ ਗੱਲ ਨਹੀਂ ਹੈ, ਵੀ ਸਭ ਕੁਛ ਠੀਕ ਹੈ। ਵੇਖੋ ਨਾ, ਪਰਮਾਤਮਾ ਨੇ ਸਿਰਫ ਇੱਕ ਚੇਤਾ ਦਿਵਾਉਣਾ ਸੀ ਵੀ ਭਾਈ ਤੂੰ ਮੈਨੂੰ ਭੁੱਲ ਗਿਆ ਏ, ਵੀ ਮੈਂ ਤੇਰਾ ਕੁਝ ਹਾਂ। ਵੀ ਪਰਮਾਤਮਾ ਸਾਡੇ ਨਾਲ ਬੁਰਾ ਨਹੀਂ ਕਰਦੇ, ਉਹ ਕਦੇ ਵੀ ਨਹੀਂ ਬੁਰਾ ਕਰਦੇ, ਪਰ ਸਹੀ ਟਾਈਮ 'ਤੇ ਬੰਦਾ ਕਰੇ ਕਿ ਪਰਮਾਤਮਾ ਦੇ ਦੁਆਰੇ ਚਲੇ ਜਾਵੇ ਨਾ, ਤਾਂ ਉਹਦੀ ਮਰਿਆਂ 'ਚ ਵੀ ਪਰਮਾਤਮਾ ਕਈ ਵੇਲੇ ਜਾਨ ਪਾ ਦਿੰਦੇ ਨੇ, ਜਿਹਦੇ ਚੰਗੇ ਭਾਗ ਹੋਣ, ਜੋ ਕਿਸਮਤ ਵਾਲੇ ਹੋਣ। ਨਹੀਂ ਤਾਂ ਕਈਆਂ ਦੇ ਉਂਝ ਹੀ ਰਾਤ ਨੂੰ ਸੁੱਤੇ ਸੁੱਤੇ ਹੀ ਪ੍ਰਾਣ ਨਿਕਲ ਜਾਂਦੇ ਨੇ, ਕੋਈ ਪਤਾ ਨਹੀਂ ਲੱਗਦਾ ਕੀ ਹੋਇਆ ਹੈ ਕੀ ਨਹੀਂ। ਘਰ ਦੇ ਸਿਰਫ ਇਹੀ ਸੋਚਦੇ ਰਹਿੰਦੇ ਨੇ ਕਿ ਪਰਮਾਤਮਾ ਸਾਡੇ ਨਾਲ ਐਡਾ ਮਾੜਾ ਕਿਉਂ ਕੀਤਾ, ਕਿਹੜਾ ਗੁਨਾਹ ਸੀ। ਪਰ ਦੇਖੋ ਅਸੀਂ ਦਿਨ ਪ੍ਰਤੀ ਦਿਨ ਗੁਨਾਹ ਹੀ ਤਾਂ ਕਰਦੇ ਹਾਂ, ਅਸੀਂ ਪਰਮਾਤਮਾ ਦਾ ਨਾਮ ਹੀ ਨਹੀਂ ਲੈਂਦੇ, ਅਸੀਂ ਪਰਮਾਤਮਾ ਦੇ ਨਾਲ ਜੁੜਦੇ ਹੀ ਨਹੀਂ, ਸਗੋਂ ਰੋਜ਼ ਉਸ ਦੇ ਨਾਲ ਟੁੱਟਦੇ ਜਾਂਦੇ ਹਾਂ। ਅਤੇ ਜਦੋਂ ਬੰਦਾ ਪਰਮਾਤਮਾ ਨਾਲੋਂ ਟੁੱਟਦਾ ਹੈ ਨਾ, ਤਾਂ ਦੁੱਖ ਜ਼ਰੂਰ ਉਸਦੇ ਆਉਂਦੇ ਹਨ, ਉਸ 'ਤੇ ਦੁੱਖਾਂ ਦੇ ਪਹਾੜ ਆਉਂਦੇ ਹਨ।
ਉਹਨਾਂ ਨੂੰ ਦੂਰ ਕਰਨ ਲਈ ਤੁਸੀਂ ਵਾਹਿਗੁਰੂ ਦਾ ਜਾਪ ਕਰਿਆ ਕਰੋ, ਗੁਰਦੁਆਰਾ ਸਾਹਿਬ ਜਾਇਆ ਕਰੋ। ਕਹਿੰਦੇ ਨਾ ਇੱਕ ਰਾਜੇ ਨੂੰ ਫਾਂਸੀ ਦੀ ਸਜ਼ਾ ਹੋਣੀ ਸੀ ਅਤੇ ਨਾ ਉਹ ਬਹੁਤ ਭਗਤੀ ਕਰਨ ਲੱਗ ਪਿਆ, ਬਹੁਤ ਜ਼ਿਆਦਾ ਭਗਤੀ ਕਰਨ ਲੱਗ ਪਿਆ। ਅਤੇ ਨਾਲ ਹੀ ਨਾ ਉਹਦੇ ਕਹਿੰਦਾ ਜਿਹੜੇ ਸੂਲੀ ਸੀ ਨਾ ਉਹਨੂੰ ਚੜ੍ਹਨਾ ਵੀ ਉਹਨੂੰ ਫਾਂਸੀ ਦੀ ਸਜ਼ਾ ਹੋਣੀ ਸੀ, ਅਤੇ ਉਹ ਸੂਲੀ ਉਸਦੇ ਸੂਲ ਬਣ ਕੇ ਸਿਰਫ ਪੈਰ 'ਤੇ ਹੀ ਚੁੱਭੀ, ਵੀ ਉਹਦੇ ਪੈਰ ਨੂੰ ਹੀ ਆਰ ਪਾਰ ਕੀਤਾ, ਉਹਨੇ ਉਹਦੀ ਜਾਨ ਨਹੀਂ ਦਿੱਤੀ। ਵੀ ਇੰਨੀ ਪਰਮਾਤਮਾ ਦੀ ਭਗਤੀ 'ਚ ਸ਼ਕਤੀ ਹੈ, ਕਦੇ ਅਜਮਾ ਕੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਅੱਗੇ ਅਰਦਾਸ ਕਰਕੇ ਵੇਖਣਾ, ਤੁਹਾਡੇ ਕਾਰਜ ਸਾਰੇ ਸੰਪੰਨ ਹੋ ਜਾਣਗੇ। ਖਾਲਸਾ ਜੀ, ਜਦੋਂ ਤੁਸੀਂ ਸੱਚੇ ਮਨ ਨਾਲ ਧੰਨ ਧੰਨ ਬਾਬਾ ਦੀਪ ਸਿੰਘ ਦਾ ਜੀਭਾ ਨਾਲ ਨਾਮ ਹੀ ਲਓਗੇ ਨਾ, ਧੰਨ ਧੰਨ ਕਹਿਣ ਨਾਲ ਹੀ ਪਰਮਾਤਮਾ ਬਹੁਤ ਖੁਸ਼ ਹੋ ਜਾਏਗਾ ਕਿ ਮੇਰੇ ਬੱਚੇ ਨੂੰ ਮੇਰਾ ਚੇਤਾ ਹੈ। ਅਸੀਂ ਨਿਮਾਣੇ ਹਾਂ, ਅਸੀਂ ਗੁਰੂ ਦਾ ਸ਼ੁਕਰਾਨਾ ਕਰਨਾ ਭੁੱਲ ਜਾਂਦੇ ਹਾਂ। ਖਾਲਸਾ ਜੀ, ਜਿੰਨਾ ਹੋ ਸਕੇ ਵੱਧ ਤੋਂ ਵੱਧ ਗੁਰੂ ਦਾ ਸ਼ੁਕਰਾਨਾ ਕਰਿਆ ਕਰੋ ਕਿ ਹੇ ਪਰਮਾਤਮਾ ਜੀ, ਤੁਸੀਂ ਸਾਨੂੰ ਇਹ ਜਾਨ ਬਖਸ਼ੀ ਹੈ, ਇਹ ਸਰੀਰ ਬਖਸ਼ਿਆ ਹੈ, ਹੇ ਵਾਹਿਗੁਰੂ, ਜਿੰਨੀ ਹੋ ਸਕਦੀ ਹੈ ਤੁਸੀਂ ਮੇਰੇ ਉੱਤੇ ਮਿਹਰ ਭਰਿਆ ਹੱਥ ਰੱਖਣਾ ਕਿ ਤਾਂ ਕਿ ਮੈਂ ਤੁਹਾਡੀ ਸੇਵਾ ਕਰ ਸਕਾਂ। ਸਵੇਰੇ ਜੇ ਤੜਕੇ ਉੱਠ ਜਾਂਦੇ ਹੋ ਤਾਂ ਚੰਗੇ ਭਾਗ ਨੇ ਤੁਹਾਡੇ, ਤੁਸੀਂ ਵਾਹਿਗੁਰੂ ਦਾ ਨਾਮ ਜਪਦੇ ਹੋਏ, ਇਹ ਵੀ ਚੰਗੇ ਭਾਗ ਨੇ। ਕਹਿੰਦੇ ਕਿ ਦੇਖੋ ਭੈਣ ਦੁਖੀ ਸੀ, ਦੁਖੀ ਹੋ ਕੇ ਗੁਰਦੁਆਰਾ ਸਾਹਿਬ ਆਈ। ਕਹਿੰਦੇ ਜਦੋਂ ਮੈਂ ਆਈ ਸੀ ਨਾ ਗੁਰੂ ਜੀ ਵਾਹਿਗੁਰੂ, ਮੈਂ ਰੋਂਦੀ ਆਈ ਸੀ, ਪਰ ਮੈਂ ਹੁਣ ਹੱਸਦੀ ਜਾ ਰਹੀ ਹਾਂ। ਕਈਆਂ ਦੇ ਦੁੱਖ ਉੱਥੇ ਹੀ ਟੁੱਟ ਜਾਂਦੇ ਨੇ, ਕਈ ਤਾਂ ਐਡੀਆਂ ਬਿਮਾਰੀਆਂ ਨਾਲ ਜੂਝਦੇ ਹੁੰਦੇ ਨੇ ਜਿਨ੍ਹਾਂ ਦੀਆਂ ਬਿਮਾਰੀਆਂ ਛੁੱਟ ਜਾਂਦੀਆਂ ਨੇ, ਦਵਾਈਆਂ ਛੁੱਟ ਜਾਂਦੀਆਂ ਨੇ। ਕਈਆਂ ਦੀ ਅਰਦਾਸ ਇੰਨੀ ਜਲਦੀ ਵਾਹਿਗੁਰੂ ਜੀ ਸੁਣਦੇ ਹਨ ਕਿ ਮਨ ਤੋਂ ਕੀ ਕੀਤੀ ਹੋਈ ਅਰਦਾਸ ਪਲਾਂ ਕੁ 'ਚ ਪੂਰੀ ਹੋ ਜਾਂਦੀ ਹੈ। ਇਸ ਕਰਕੇ ਵਾਹਿਗੁਰੂ ਜੀ, ਖਾਲਸਾ ਜੀ, ਸੰਗਤ ਜੀ, ਤੁਸੀਂ ਜਿੰਨਾ ਹੋ ਸਕੇ ਗੁਰਬਾਣੀ ਪੜ੍ਹਿਆ ਕਰੋ, ਗੁਰਬਾਣੀ ਸੁਣਿਆ ਕਰੋ, ਕਥਾ ਸੁਣਿਆ ਕਰੋ, ਤਾਂ ਕਿ ਤੁਹਾਡੇ ਮਨ 'ਤੇ ਉਸ ਕਥਾ ਦਾ ਅਸਰ ਹੋਵੇ। ਤੁਹਾਡੇ ਮਨ ਨਾਲ, ਤੁਹਾਡੇ ਕੰਨਾਂ ਨਾਲ ਸੁਣੀ ਹੋਈ ਕਥਾ ਤੁਹਾਡੇ ਮਨ 'ਤੇ ਪ੍ਰਭਾਵ ਪਵੇ, ਤੁਹਾਡੇ ਸਾਰੇ ਸਰੀਰ 'ਤੇ ਉਸ ਕਥਾ ਦਾ ਅਸਰ ਹੋਵੇ, ਤੁਹਾਡਾ ਮਨ ਬਾਣੀ ਨਾਲ ਜੁੜੇ। ਵੇਖਿਓ ਤੁਹਾਡਾ ਸਰੀਰ ਰੋਗਾਂ ਤੋਂ ਮੁਕਤ ਕਿਵੇਂ ਹੋ ਜਾਵੇਗਾ। ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਖਾਲਸਾ ਜੀ, ਇਸ ਕਥਾ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ।